ਸੋ ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਦੁਨੀਆ ਦੀ ਸਭ ਤੋਂ ਖਤਰਨਾਕ ਟਨਲ, ਮਤਲਬ ਕਿ ਗੁਫਾ ਦੇ ਵਿੱਚ ਜਾਣਾ ਹੁਣ ਆਪਾਂ ਨੇ। ਆਹ ਦੇਖ ਸਕਦੇ ਹੋ ਟਨਲ ਹੈ, ਇਹਦੇ ਪਿੱਛੇ ਟਨਲ ਆ ਸਾਰੀ, ਔਰ ਇਹ ਸਾਰਾ ਜਿਹੜਾ ਸਮਾਨ ਖੜਾ ਦੇਖ ਸਕਦੇ ਹੋ, ਟੈਂਕ ਅਸਲੀ ਆ, ਜਹਾਜ਼ ਅਸਲੀ ਆ, ਆਹ ਸਾਰੇ ਟੈਂਕ ਅਸਲੀ ਨੇ, ਹੈਲੀਕਾਪਟਰ ਵੀ ਅਸਲੀ ਆ। ਇਹ ਟਨਲ ਆ ਇੱਕ ਇੱਥੇ, ਇਹਦੇ ਅੰਦਰ ਜਾਣ ਲੱਗੇ ਆ ਅਸੀਂ, ਠੀਕ ਆ। ਇੱਕ ਇੱਕ ਕਰਕੇ ਦਿਖਾਉਣੇ ਤੁਹਾਨੂੰ ਕਿਵੇਂ ਦਾ ਅੰਦਰੋਂ। ਦੇਖੋ ਬਾਈ, ਆ ਗਏ ਬਾਈ। ਸੋ ਬਾਈ ਇਦਾਂ ਦੇਖ ਲਓ, ਮਤਲਬ ਪਤਾ ਨਹੀਂ ਲੱਗਦਾ ਇਹਨਾਂ ਦਾ, ਪੱਤੇ ਪਏ ਨੇ ਹਨਾ, ਜਿਵੇਂ ਹੁਣ ਆਹ ਸਾਹਮਣੇ ਦੇਖ ਸਕਦੇ ਹੋ ਪੱਤੇ ਉੱਪਰ ਰੱਖ ਦਿੰਦੇ ਸੀ, ਪਤਾ ਨਹੀਂ ਲੱਗਦਾ ਸੀ ਕਿਤੇ ਸੁਰੰਗ ਹੈਗੀ ਹੈ ਕਿ ਨਹੀਂ। ਇੱਥੇ ਇੱਥੋਂ ਹੀ ਵੜਦੇ ਸੀ ਉਹ, ਪਤਲੇ ਪਤਲੇ ਜਿਹੇ ਹੁੰਦੇ ਸੀ, ਜਿਵੇਂ ਕਿ ਆਹ ਫੌਜੀ ਖੜਾ ਬੰਦਾ ਆਉਂਦਾ ਸੀਗਾ ਤੇ ਇਹਦੇ ਇੱਥੋਂ ਲੰਘਦਾ ਸੀ। ਇਹ ਹੁਣ ਇਹ ਇਦਾਂ ਸੀ, ਮਤਲਬ ਇਹ ਇਦਾਂ ਸੀ, ਇਦਾਂ ਇਦਾਂ ਸੀ, ਇਦਾਂ, ਤੇ ਬੰਦਾ ਆਉਂਦਾ ਸੀ, ਇਹ ਬੰਦੇ ਨੂੰ ਵਿੱਚ ਲੈ ਜਾਂਦੀ ਸੀਗੀ, ਠੀਕ ਆ। ਵਿੱਚ ਲਿਜਾ ਕੇ ਬੰਦੇ ਨੂੰ ਉਹਨਾਂ ਉੱਪਰ ਡਿੱਗਦਾ ਸੀ ਬੰਦਾ ਸਿੱਧਾ, ਤੇ ਬੰਦਾ ਖਤਮ। ਸੋ ਜਿਹੜੀ ਇਹ ਦੱਸ ਰਿਹਾ ਬਾਈ ਕਿ ਇਹਦੀ ਜਿਹੜੀ ਸੁਰੰਗ ਦੀ ਲੰਬਾਈ ਸੀਗੀ ਢਾਈ ਸੌ ਮੀਟਰ ਤੱਕ ਦੀ ਇਹ ਲੰਬਾਈ ਸੀ। ਢਾਈ ਸੌ ਮੀਟਰ ਕਿੰਨਾ ਜ਼ਿਆਦਾ ਹੁੰਦਾ, ਕਿੰਨਾ ਔਖਾ ਝੁੱਕ ਕੇ ਅੱਗੇ ਜਾਣਾ, ਸੋਲਜਰਾਂ ਨੂੰ ਮਾਰਨਾ, ਉਹਨਾਂ ਤੋਂ ਹਥਿਆਰ ਖੋਹਣੇ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਈ ਅੱਜ ਮੈਂ ਚੱਲਿਆ ਚੂਚੀ ਟਨਲ ਦੇਖਣ, ਦੁਨੀਆ ਦੀ ਸਭ ਤੋਂ ਖਤਰਨਾਕ ਸੁਰੰਗ ਹੈ ਜਿਹੜੀ ਗੁਫਾ ਕਹਿ ਦਿੰਦੇ ਹਾਂ ਆਪਾਂ ਟਨਲ, ਉਹ ਦਿਖਾਵਾਂਗਾ ਤੁਹਾਨੂੰ ਉੱਥੇ ਜਾ ਕੇ। ਸੋ ਉਹਦੇ ਤੋਂ ਪਹਿਲਾਂ ਆਪਾਂ ਇੱਕ ਰੈਸਟੋਰੈਂਟ ਤੇ ਆਏ ਹਾਂ, ਪਾਕਿਸਤਾਨ ਦਾ ਰੈਸਟੋਰੈਂਟ ਹੈ ਗੁਜਰਾਂਵਾਲਾ। ਇੱਥੇ ਅਸੀਂ ਖਾਣਾ ਖਾ ਕੇ, ਬ੍ਰੇਕਫਾਸਟ ਕਰਕੇ ਫਿਰ ਅਸੀਂ ਚੱਲਾਂਗੇ ਉੱਥੇ। ਇੱਥੋਂ ਅਸੀਂ ਬੱਸ ਫੜਾਂਗੇ, ਬੱਸ ਦਾ ਰਸਤਾ ਸਿਰਫ ਅੱਧਾ ਕਿਲੋਮੀਟਰ ਆ, ਉਹ ਅਸੀਂ ਤੁਰ ਕੇ ਹੀ ਜਾਵਾਂਗੇ। ਤੁਰ ਕੇ ਜਿਵੇਂ ਜਿਵੇਂ ਵੀ ਅੱਗੇ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਤੁਸੀਂ ਕਿਵੇਂ ਉੱਥੇ ਤੱਕ ਪਹੁੰਚ ਸਕਦੇ ਹੋ। ਸੋ ਅਗਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਬਈ ਸਭ ਤੋਂ ਪਹਿਲਾਂ ਅਸੀਂ ਹੁਣ ਬ੍ਰੇਕਫਾਸਟ ਕਰਨ ਲੱਗੇ ਹਾਂ। ਦੋ ਪਰੌਂਠੇ ਮੰਗਾਏ ਨੇ ਅਸੀਂ ਆਲੂਆਂ ਵਾਲੇ, ਆ ਚਾਰ ਪੀਸ ਹੁੰਦੇ ਨੇ, ਪੂਰਾ ਬੰਦਾ ਰੱਜ ਲੈਂਦਾ। ਤੇ ਆ ਦੋ ਆ ਮਿਲਣੀਆਂ ਤੁਹਾਨੂੰ ਰਾਇਤੇ ਦੀਆਂ। ਭਾਜੀ ਨੇ ਨਾਲ ਚਾਹ ਲਈ ਹੈ ਔਰ ਮੈਂ ਮਿੱਠੀ ਲੱਸੀ ਲਈ ਹੈ, ਠੀਕ ਹੈ। ਬਾਕੀ ਦਾ ਪ੍ਰਾਈਸ ਉੱਪਰ ਆ ਰਿਹਾ ਹੋਊਗਾ, ਇਹ ਸਾਨੂੰ ਸਾਰਾ ਟੋਟਲ ਮਿਕਸ ਕਰਕੇ ਸਾਰਾ ਦਾ ਪਿਆ, ਠੀਕ ਹੈ। ਲੋ ਜੀ ਦੋਸਤੋ, ਅਸੀਂ ਖਾਣਾ ਖਾ ਕੇ ਬਾਹਰ ਆਏ ਆ। ਬਈ ਬੜਾ ਸਵਾਦ ਖਾਣਾ ਲੱਗਿਆ, ਵੈਜ ਸੀਗਾ ਬਿਲਕੁਲ, ਆਲੂ ਪਰੌਂਠਾ ਇੰਨਾ ਵਧੀਆ ਬਣਾਇਆ ਕਿ ਲੱਗੇ ਨਹੀਂ ਕਿ ਅਸੀਂ ਬਾਹਰ ਆ ਕੇ ਕਿਤੇ ਵੀਅਤਨਾਮ ਦੇ ਅੰਦਰ ਖੜੇ ਹੋ ਕੇ ਖਾਣਾ ਖਾ ਰਹੇ ਹਾਂ, ਲੱਗ ਰਿਹਾ ਸੀ ਕਿ ਇੰਡੀਆ ਦੇ ਅੰਦਰ ਹੀ ਖਾਣਾ ਖਾ ਕੇ ਆਏ ਹਾਂ। ਸੋ ਬਈ ਹੁਣ ਜਾ ਰਹੇ ਹਾਂ ਅਸੀਂ ਬੱਸ ਸਟੈਂਡ। ਬੱਸ ਸਟੈਂਡ ਦਾ ਇੱਥੋਂ ਅੱਧਾ ਕਿਲੋਮੀਟਰ ਰਸਤਾ, ਤੁਰ ਕੇ ਹੀ ਅਸੀਂ ਜਾਣਾ ਹੈ, ਪੰਜ ਸੱਤ ਮਿੰਟ ਦਾ ਰਸਤਾ। ਉੱਥੋਂ ਅਸੀਂ ਬੱਸ ਫੜਾਂਗੇ, ਜਿਹੜੀ ਬੱਸ ਫੜਾਂਗੇ ਉਹਦਾ ਨੰਬਰ ਹੋਊਗਾ ਔਰ ਉਹ ਤੁਹਾਨੂੰ ਹੁਣ ਅੱਗੇ ਜਾ ਕੇ ਦੱਸਦੇ ਹਾਂ, ਠੀਕ ਹੈ। ਇੱਕ ਆ ਇੱਥੇ ਚੌਂਕ ਜਿਹਾ ਪੈਂਦਾ ਤੇ ਇੱਧਰੋਂ ਅਸੀਂ ਆਏ ਹਾਂ ਸਟਰੀਟ ਵਨ ਤੋਂ, ਆ ਚੌਂਕ ਪੈਂਦਾ, ਇਹਦੇ ਸਾਹਮਣੇ ਇੱਧਰਲੀ ਸਾਈਡ ਆਹ ਦੇਖ ਸਕਦੇ ਹੋ, ਇਹ ਸਾਰਾ ਬੱਸ ਸਟੈਂਡ ਆ। ਕਿਸੇ ਨੂੰ ਸਮਝ ਨਹੀਂ ਆ ਰਹੀ ਸੀ ਕਿ ਅਸੀਂ ਬੱਸ ਸਟੈਂਡ ਕਹਿ ਰਹੇ ਹਾਂ ਹਨਾ। ਸੋ ਤਾਂ ਕਰਕੇ ਆਪਣੇ ਜਦੋਂ ਤੁਸੀਂ ਰੂਮ ਚੋਂ ਨਿਕਲੋਗੇ ਇੱਕ ਵਾਰੀ ਟਰਾਂਸਲੇਟ ਕਰਕੇ ਕਿ ਬੱਸ ਸਟੈਂਡ ਨੂੰ ਵੀਅਤਨਾਮ ਭਾਸ਼ਾ ਵਿੱਚ ਕੀ ਕਹਿੰਦੇ ਨੇ, ਉਹ ਆਪਣਾ ਯਾਦ ਰੱਖ ਲਿਓ ਜਾਂ ਫੋਟੋ ਖਿੱਚ ਲਿਓ, ਉਹ ਦਿਖਾ ਕੇ ਤੁਸੀਂ ਆਰਾਮ ਨਾਲ ਪੁੱਛ ਕੇ ਆ ਸਕਦੇ ਹੋ ਅਗਰ ਤੁਹਾਨੂੰ ਕੋਈ ਦਿੱਕਤ ਹੋਊਗੀ। ਤੇ ਆ ਬੱਸ ਸਟੈਂਡ ਆ, ਇੱਥੋਂ ਮੈਂ ਹੁਣ ਬੱਸ ਫੜਾਂਗੇ, ਇੱਥੋਂ ਬੱਸ ਫੜ ਕੇ ਆਪਾਂ ਅਗਲੇ ਸਟੇਸ਼ਨ ਤੇ ਜਾਵਾਂਗੇ, ਉੱਥੋਂ ਬੱਸ ਫੜਾਂਗੇ, ਉਹ ਜਾਊਗੀ ਚੂਚੀ ਟਨਲ, ਠੀਕ ਹੈ।
ਸੋ ਲਓ ਜੀ, ਆਪਾਂ ਬੱਸ ਦੇ ਵਿੱਚ ਬਹਿ ਗਏ ਆ। ਇਹ ਹੈ ਤੇਰਾਂ ਨੰਬਰ ਬੱਸ, ਠੀਕ ਹੈ। ਸੋ ਇਹਦਾ ਨਾਮ ਨਹੀਂ ਮੈਨੂੰ ਪਤਾ ਬੱਸ ਸਟੈਂਡ ਦਾ ਕਿਹੜਾ, ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗਾ ਕਿ ਕਿਹੜਾ ਬੱਸ ਸਟੈਂਡ ਆ। ਉੱਥੋਂ ਆਪਾਂ ਹੁਣ ਅਗਲੀ ਬੱਸ ਫੜਾਂਗੇ। ਇਹਨਾਂ ਨੇ ਲੈਣੇ ਸਾਡੇ ਤੋਂ ਤੇਈ, ਮਤਲਬ ਕਿ ਤੇਈ ਹਜ਼ਾਰ ਰੁਪਇਆ ਲਿਆ। ਤੇਈ ਹਜ਼ਾਰ ਰੁਪਇਆ ਕਹਿ ਲਓ, ਭਾਵੇਂ ਸਿਰਫ ਤੇਈ ਰੁਪਏ ਕਹਿ ਲਓ, ਉਹ ਡਾਟ ਲੱਗਿਆ ਹੁੰਦਾ ਨਾ। ਸੋ ਇਹ ਤੇਈ ਰੁਪਏ ਇੱਕ ਬੰਦੇ ਦੇ, ਦੋ ਬੰਦਿਆਂ ਦੇ ਛਿਆਲੀ ਰੁਪਏ ਦਿੱਤੇ ਨੇ, ਠੀਕ ਆ। ਛਿਆਲੀ ਹਜ਼ਾਰ ਰੁਪਏ ਦਿੱਤਾ, ਠੀਕ ਹੈ। ਬਾਕੀ ਸਾਈਡ ਤੇ ਮੈਂ ਇੰਡੀਆ ਦਾ ਰੇਟ ਦਿਖਾ ਦੂੰਗਾ, ਸਾਹਮਣੇ ਦੇਖ ਸਕਦੇ ਹੋ। ਇੰਨੇ ਪੈਸੇ ਸਾਡੇ ਲੱਗੇ ਨੇ ਇੱਕ ਬੱਸ ਸਟੈਂਡ ਦੇ। ਉੱਥੋਂ ਅਗਲਾ ਬੱਸ ਸਟੈਂਡ ਤੋਂ, ਫਿਰ ਉਹ ਬੱਸ ਸਟੈਂਡ ਤੋਂ ਅੱਗੇ ਜਾਵਾਂਗੇ ਆਪਾਂ ਚੂਚੀ ਟਨਲ, ਠੀਕ ਹੈ। ਸੋ ਆਹ ਦੇਖ ਸਕਦੇ ਹੋ, ਇਦਾਂ ਦੀ ਬੱਸ ਆ ਇਹ ਔਰ ਪੂਰਾ ਏਸੀ ਆ, ਵਧੀਆ। ਠੰਡ ਗਰਮੀ ਤੋਂ ਬੰਦਾ ਬਚ ਜਾਂਦਾ ਇਹਦੇ ਅੰਦਰ ਆ ਕੇ। ਤੇ ਮੈਨੂੰ ਸੀ ਲੋਕਲ ਬੱਸ ਪਤਾ ਨਹੀਂ ਬੇਕਾਰ ਜਿਹੀ ਹੋਊਗੀ, ਪਰ ਬੜੀ ਵਧੀਆ ਬੱਸ ਆ, ਏਸੀ ਲੱਗਿਆ ਹੋਇਆ, ਨਜ਼ਾਰੇਦਾਰ ਆ, ਪਰ ਉੱਥੇ ਗਰਮੀ ਹੋਏਗੀ ਜਾ ਕੇ, ਠੀਕ ਹੈ। ਆਹ ਬੱਸ ਨੇ ਉਤਾਰਿਆ ਆਪਾਂ ਨੂੰ ਤੇਰਾਂ ਨੰਬਰ ਬੱਸ ਨੇ। ਅਸੀਂ ਪਹੁੰਚੇ ਹੁਣ ਚੂਚੀ ਬੱਸ ਸਟੈਂਡ ਆ ਮੇਰੇ ਹਿਸਾਬ ਨਾਲ ਇਹ ਲਿਖਿਆ ਹੋਇਆ, ਵੀਅਤਨਾਮ ਦੀ ਭਾਸ਼ਾ ਵੀ ਸਾਨੂੰ ਸਮਝ ਨਹੀਂ ਲੱਗ ਰਹੀ, ਪਰ ਚੂਚੀ ਲਿਖਿਆ ਹੋਇਆ ਉਹਦੇ ਉੱਪਰ, ਸ਼ਾਇਦ ਇਹ ਲਿਖਿਆ ਹੋਊਗਾ ਕਿ ਚੂਚੀ ਦਾ ਬੱਸ ਸਟੈਂਡ ਆ ਇਹ। ਤੋ ਆਪਾਂ ਹੁਣ ਫੜਨੀ ਆ ਹੁਣ ਇੱਥੋਂ ਉਣਾਸੀ, ਮਤਲਬ ਕਿ ਉਨਾਸੀ ਨੰਬਰ ਬੱਸ ਫੜਨੀ ਆ। ਆ ਇੱਥੇ ਕਿਤੇ ਖੜੀ ਆ, ਕਿੱਥੇ ਖੜੀ ਆ ਬੱਸ ਜੀ? ਉਨਾਸੀ ਨੰਬਰ ਆਹ ਖੜੀ ਆ ਬਾਈ। ਆਹ ਸੀ ਬੱਸ ਨੀਲੇ ਰੰਗ ਦੀ। ਹੁਣ ਇਹਦੇ ਤੇ ਜਾਵਾਂਗੇ, ਇਹ ਲੈ ਕੇ ਜਾਊ ਸਾਨੂੰ ਚੂਚੀ ਟਨਲ ਦੇ। ਸੋ ਇਹ ਲੈ ਕੇ ਜਾਊਗੀ ਆਪਾਂ ਨੂੰ ਸੱਤ ਹਜ਼ਾਰ ਦੇ ਵਿੱਚ। ਸਾਈਡ ਤੇ ਦੇਖ ਸਕਦੇ ਹੋ ਇੰਡੀਆ ਦਾ ਰੇਟ ਆ ਗਿਆ ਹੋਊਗਾ, ਠੀਕ ਹੈ। ਬਾਈ ਸਾਨੂੰ ਇੱਥੇ ਪਿਆਸ ਵੀ ਲੱਗ ਰਹੀ ਸੀ ਔਰ ਤੁਹਾਨੂੰ ਰੇਟ ਦਾ ਵੀ ਪਤਾ ਲੱਗ ਜਾਊਗਾ। ਅਸੀਂ ਦੋ ਬੋਤਲਾਂ ਲਈਆਂ ਨੇ, ਜਿਹੜੀ ਆ ਪਾਣੀ ਦੀ ਬੋਤਲ ਆ ਇਹ ਦਸ ਹਜ਼ਾਰ ਦੀ ਆ, ਜਿਹੜੀ ਆ ਕੋਲਡ ਡਰਿੰਕ ਆ ਇਹ ਬਾਰਾਂ ਹਜ਼ਾਰ ਰੁਪਏ ਦੀ ਆ। ਬਾਈ ਅਸੀਂ ਬਾਥਰੂਮ ਜਾ ਕੇ ਆਏ ਆ, ਬਾਥਰੂਮ ਜਾਣ ਦੇ ਵੀ ਇੱਕ ਬੰਦੇ ਦੇ ਤਿੰਨ ਹਜ਼ਾਰ ਰੁਪਏ ਲਿਆ ਇਹਨਾਂ ਨੇ, ਦੇਖ ਲਓ। ਫ੍ਰੀ ਬਾਥਰੂਮ ਨਹੀਂ ਜਾਣ ਦਿੰਦੇ ਹੈਗੇ ਇੱਥੇ। ਚੱਲਦੇ ਆ, ਬੱਸ ਆਪਣੀ ਚੱਲਣ ਲੱਗੀ ਆ, ਦੇਖਦੇ ਆ ਹੁਣ ਕਿੰਨਾ ਟਾਈਮ ਤੱਕ ਪਹੁੰਚਾਂਗੇ ਆਪਾਂ, ਠੀਕ ਹੈ। ਆਏ ਸੀ ਉਹ ਸਾਹਮਣੇ ਉਤਾਰਿਆ ਸੀ ਸਾਨੂੰ, ਉਹ ਸਾਹਮਣੇ ਮਤਲਬ ਸੌ ਮੀਟਰ ਅੱਗੇ ਉਤਾਰਤਾ, ਉੱਥੋਂ ਹੁਣ ਪਿੱਛੇ ਆਏ ਆ ਤੇ ਇੱਧਰ ਦੇਖ ਸਕਦੇ ਹੋ ਆਹ ਲਿਖਿਆ ਹੋਇਆ ਕੂਚੀ ਟਨਲ। ਸੋ ਆਹ ਦੋ ਗੋਰੇ ਮਿਲੇ ਸੀ ਆਪਾਂ ਨੂੰ ਬਈ, ਇਹ ਹੈਗੇ ਨੇ ਜਰਮਨ ਤੋਂ, ਠੀਕ ਹੈ। ਜਰਮਨ ਨਾ ਆ, ਦੋਵੇਂ ਜਰਮਨ ਤੋਂ ਨੇ, ਠੀਕ ਆ। ਸੋਹਣੇ ਬਹੁਤ ਨੇ ਹਾਲੇ, ਇਹ ਨਾਲ ਹੀ ਚੱਲਣਗੇ ਸਾਡੇ, ਹੁਣ ਨਾਲ ਹੀ ਜਾਣਗੇ ਇਹ। ਆਹ ਦੇਖੋ, ਇਹ ਵੀ ਸੁਰੰਗ ਦੇਖਣਾ ਹੈ ਨਾ, ਦੇਖੋ ਇੱਦਾਂ ਸੌਂਦੇ ਨੇ ਇੱਥੇ ਬਾਈ। ਆਹ ਦੇਖੋ ਇੱਦਾਂ ਸੌਂਦੇ ਨੇ ਇਹਦੇ ਵਿੱਚ, ਮੰਜੇ ਮੁੰਜੇ ਤਾਂ ਹੁੰਦੇ ਨਹੀਂ ਇੱਥੇ, ਐਂ ਸੌਂ ਜਾਂਦੇ ਨੇ ਵਿੱਚ ਵੜ ਕੇ ਇਹਨਾਂ ਦੇ। ਲੈ ਵੀ ਟਿਕਟ ਲੈਣ ਲੱਗੇ ਆਪਾਂ ਚੂਚੀ ਟਨਲ ਦੀ। ਆ ਦੇਖ ਸਕਦੇ ਹੋ ਟਿਕਟ ਇੱਥੇ ਮਿਲ ਰਹੀ ਆ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ। ਸਾਈਡ ਤੇ ਦੇਖ ਸਕਦੇ ਹੋ ਇੰਡੀਆ ਦਾ ਰੇਟ ਮੈਂ ਪਾ ਦਿੰਦਾ ਹਰ ਹਰ ਵਾਰੀ। ਸੋ ਇੰਨੇ ਦੀ ਟਿਕਟ ਮਿਲਣ ਲੱਗੀ ਆ, ਦੋ ਟਿਕਟਾਂ ਲੈਣੀਆਂ ਨੇ ਅਸੀਂ ਨੇ ਦੋ ਲੱਖ ਪੰਜਾਹ ਹਜ਼ਾਰ ਦੀਆਂ, ਢਾਈ ਲੱਖ ਰੁਪਏ ਦੀਆਂ ਦੋ ਟਿਕਟਾਂ ਲੈ ਕੇ ਅਸੀਂ ਜਾਵਾਂਗੇ ਚੂਚੀ ਟਨਲ, ਠੀਕ ਆ। ਸਾਰੇ ਬੰਬ ਬੁੰਬ ਜੇ ਪਏ ਇਹਨਾਂ ਨੇ, ਜਿਹੜੇ ਰਾਕਟਾਂ ਰੂਟਾਂ ਪਈਆਂ ਨੇ, ਸਾਰੇ ਅਮਰੀਕਾ ਦੇ ਸੰਭਾਲ ਕੇ ਰੱਖੇ ਹੋਏ ਨੇ ਇਹਨਾਂ ਨੇ। ਦੇਖੋ ਇਹਨਾਂ ਨੇ ਖੋਲੇ ਦੀ ਉਹਨਾਂ ਤੋਂ, ਇਹਨਾਂ ਦੇ ਖਾਲੀ ਹੱਥ ਸੀ ਜਮੀ, ਇਹਨਾਂ ਨੇ ਖੋਲਿਆ ਦੀ ਉਹਨੂੰ ਸਾਰਾ ਮਾਲ ਗੋਦਾਮ ਜਾ। ਦੇਖੋ ਬਾਈ ਕਮਾਲ ਕਰਦੇ ਯਾਰ ਇੱਥੋਂ ਦੇ ਸੋਲਜਰ, ਬੜੇ ਖਤਰਨਾਕ ਦੀ ਯਾਰ ਇੱਥੋਂ ਦੇ। ਸੋ ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਦੁਨੀਆ ਦੀ ਸਭ ਤੋਂ ਖਤਰਨਾਕ ਟਨਲ, ਮਤਲਬ ਕਿ ਗੁਫਾ ਦੇ ਵਿੱਚ ਜਾਣਾ ਹੁਣ ਆਪਾਂ ਨੇ। ਆਹ ਦੇਖ ਸਕਦੇ ਹੋ ਟਨਲ ਹੈ, ਇਹਦੇ ਪਿੱਛੇ ਟਨਲ ਆ ਸਾਰੀ, ਔਰ ਇਹ ਸਾਰਾ ਜਿਹੜਾ ਸਮਾਨ ਖੜਾ ਦੇਖ ਸਕਦੇ, ਟੈਂਕ ਅਸਲੀ ਆ, ਜਹਾਜ਼ ਅਸਲੀ ਆ, ਆਹ ਸਾਰੇ ਟੈਂਕ ਅਸਲੀ ਨੇ, ਹੈਲੀਕਾਪਟਰ ਵੀ ਅਸਲੀ ਆ। ਇਹ ਹੁਣ ਤੱਕ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਨੇ, ਦੇਖ ਸਕਦੇ ਹੋ। ਇਹ ਅਮਰੀਕਾ ਦੇ ਨੇ, ਅਮਰੀਕਾ ਤੋਂ ਇਹਨਾਂ ਨੇ ਸਾਰਾ ਸਮਾਨ ਖੋਲਿਆ ਸੀਗਾ, ਇੱਥੇ ਇਹਨਾਂ ਨੇ ਹੁਣ ਰੱਖਿਆ ਹੋਇਆ ਦਿਖਾਉਣ ਵਾਸਤੇ। ਸੋ ਇਹਦੀ ਟਿਕਟ ਲੱਗੀ ਆ, ਜੋ ਵੀ ਟਿਕਟ ਲਾ ਕੇ ਇੱਕ ਵਾਰੀ ਇੱਥੇ ਆਓਗੇ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਆ ਦੇਖ ਸਕਦੇ ਹੋ, ਇੱਥੇ ਟਿਕਟ ਚੈੱਕ ਹੁੰਦੀ ਹੈ। ਇੱਥੋਂ ਆਪਾਂ ਚੱਲਾਂਗੇ ਅੰਦਰ ਨੂੰ ਹੁਣ। ਇੱਥੋਂ ਆਪਾਂ ਟਿਕਟ ਚੈੱਕ ਕਰਵਾ ਕੇ ਹੁਣ ਅੱਗੇ ਵੱਲ ਨੂੰ ਜਾਣਾ, ਇੱਧਰ ਨੂੰ ਸਿੱਧਾ। ਧਿਆਨ ਲੱਗਿਆ ਹੋਇਆ ਇੱਕ ਬੋਰਡ ਜਿਹਾ, ਇੱਥੇ ਰੂਲ ਲਿਖੇ ਹੋਏ ਨੇ ਇਹਦੇ ਤੇ ਕਿ ਆਪਣੇ ਰੂਲਾਂ ਦਾ ਧਿਆਨ ਰੱਖਿਓ। ਵੀ ਅੱਗੇ ਆਇਆ ਆਪਾਂ ਦੋਸਤੋ, ਦੇਖ ਸਕਦੇ ਹੋ ਆਹ ਸੋਲਜਰ ਬਣਾਏ ਹੋਏ ਨੇ। ਜਦੋਂ ਇੱਥੇ ਜੰਗ ਹੋਈ ਸੀ ਨਾ, ਉਹਨਾਂ ਦੇ ਇਦਾਂ ਦੇ ਕੱਪੜੇ ਹੁੰਦੇ ਸੀਗੇ। ਆਹ ਦੇਖ ਸਕਦੇ ਹੋ, ਹਰੇ ਹਰੇ ਆ ਜੰਗਲਾਂ ਨਾ ਜਿੱਦਾਂ, ਇਦਾਂ ਦੇ ਕੱਪੜੇ ਪਾ ਕੇ ਰੱਖਦੇ ਸੀ ਕਿ ਪਤਾ ਨਾ ਲੱਗੇ ਕਿਸੇ ਨੂੰ। ਹਜੇ ਤਾਂ ਸ਼ੁਰੂਆਤ ਹੋਈ ਆ ਇੱਥੋਂ, ਬੜਾ ਕੁਝ ਦਿਖਾਉਣਾ ਤੁਹਾਨੂੰ ਅਸੀਂ ਹੁਣ। ਦੇਖ ਲਓ ਵੀ ਕਿਹੋ ਜਿਹਾ ਰਸਤਾ, ਇਦਾਂ ਦਾ ਰਸਤਾ ਹੋਣਾ ਜਦੋਂ ਜੰਗ ਹੋਈ ਹੋਊਗੀ ਇੱਥੇ, ਉਦੋਂ ਕੀ ਕੁਝ ਹੋਇਆ ਹੋਣਾ ਇੱਥੇ, ਕਿੱਦਾਂ ਦਾ ਰਸਤਾ ਹੋਣਾ ਹਨਾ। ਕਮਾਲ ਆ ਯਾਰ। ਤੇ ਆਇਆ ਪਹਿਲਾਂ ਅਸੀਂ ਇੱਥੇ ਫਿਲਮ ਦਿਖਾਉਂਦੇ ਨੇ, ਇਹ ਫਿਲਮ ਮਤਲਬ ਕਿ ਹਿਸਟਰੀ ਦੱਸਦੇ ਨੇ ਪਹਿਲਾਂ ਅੰਗਰੇਜ਼ੀ ਵਿੱਚ, ਜਿਹੜਾ ਉਹ ਆ ਉਹ ਵਾਲਾ ਇੱਥੋਂ ਦੀ ਵੀਅਤਨਾਮ ਦੀ ਆਪਣੀ ਭਾਸ਼ਾ 'ਚ ਦੱਸਦੇ ਨੇ, ਇੱਧਰ ਅੰਗਰੇਜ਼ੀ 'ਚ ਦੱਸਦੇ ਨੇ।
Meters. And the deepest tunnel ten meters. Yeah, deepest one ten meters. There are many entrance of the tunnels connecting to Saigon River, the way for escape to emergency.
ਭਈ ਆ ਇਹਨਾਂ ਨੇ ਦੱਸਿਆ ਹੋਇਆ ਇੱਥੇ ਬਣਾ ਕੇ ਕਿ ਕਿੱਦਾਂ ਦੀਆਂ ਸੁਰੰਗਾਂ ਸੀਗੀਆਂ। ਆਹ ਇੱਥੇ ਨਾਰਮਲ ਇਹ ਮਤਲਬ ਧਰਤੀ ਨਾਰਮਲ ਹਨਾ, ਤੇ ਆਹ ਦੂਜੀ ਨੀਚੇ ਸੁਰੰਗ ਜਾ ਰਹੀ ਹੈ, ਔਰ ਤੇ ਆਹ ਤੀਜੀ, ਤਿੰਨ ਭਾਗਾਂ ਵਿੱਚ ਵੰਡੀ ਹੋਈ ਸੀ ਇਹ। ਜਿੱਦਾਂ ਕਿ ਇੱਥੇ ਇਹ ਬੈਠਦੇ ਖੜ੍ਹਦੇ ਸੀਗੇ ਨਾਰਮਲ ਹਨਾ, ਤੇ ਇੱਥੇ ਰੋਟੀ ਪਾਣੀ ਆਪਣਾ ਖਾਂਦੇ ਸੀਗੇ। ਔਰ ਇੱਥੇ ਜਿਹੜਾ ਜਿੱਦਾਂ ਹੁਣ ਰੋਟੀ ਇੱਥੋਂ ਬਣਾਉਣਗੇ ਔਰ ਉਹਦਾ ਧੂੰਆਂ ਵਗੈਰਾ ਇੱਥੋਂ ਸਟੈਪ ਬਾਏ ਸਟੈਪ ਇਹਦਾ ਉੱਪਰ ਜਾਂਦਾ ਸੀਗਾ। ਔਰ ਆਹ ਹੌਸਪੀਟਲ ਦੇਖ ਸਕਦੇ ਹੋ, ਇੱਥੇ ਹੌਸਪੀਟਲ ਸੀ ਇਹ ਸਾਈਡ 'ਤੇ, ਮਤਲਬ ਕੋਈ ਮਤਲਬ ਕਿ ਕੋਈ ਜ਼ਖਮੀ ਹੋ ਗਿਆ, ਹੌਸਪੀਟਲ ਤਾਂ ਨਹੀਂ ਕਹਿ ਸਕਦੇ, ਕੋਈ ਜ਼ਖਮੀ ਹੋ ਗਿਆ ਉਹਨੂੰ ਇੱਥੇ ਇੱਦਾਂ ਉਹਦਾ ਇਲਾਜ ਵਗੈਰਾ ਕਰਦੇ ਸੀਗੇ। ਬਾਕੀ ਇਹਦੇ ਇਹਦੇ ਬੰਬ ਬੁੰਬ ਜੇ ਰਫਲਾਂ ਰੁਫਲਾਂ ਉਹ ਇੱਥੇ ਪਈਆਂ ਹੁੰਦੀਆਂ ਸੀ। ਸੋ ਇੱਥੇ ਕੁਛ ਕੁ ਬੰਦੇ ਇੱਥੇ ਖੜ੍ਹਦੇ ਸੀਗੇ, ਧਿਆਨ ਰੱਖਦੇ ਸੀ ਉੱਪਰੋਂ ਕੋਈ ਆ ਰਿਹਾ ਕੋਈ ਵੀ, ਮਤਲਬ ਇਹ ਮੇਨ ਹੁੰਦਾ ਸੀ, ਇੱਥੋਂ ਪਤਾ ਲੱਗਦਾ ਸੀ ਇਹਨਾਂ ਨੂੰ, ਬਾਕੀ ਸਾਰਿਆਂ ਨੂੰ ਜਾਣਕਾਰੀ ਇਹ ਦਿੰਦਾ ਸੀਗਾ ਜਿਹੜਾ ਇੱਥੇ ਬੰਦਾ ਖੜ੍ਹਦਾ ਸੀਗਾ। ਸੋ ਮੈਂ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਹਿਸਟਰੀ ਬਾਰੇ ਦੱਸ ਦਿੰਦਾ। ਜਿਹੜੀ ਅਮਰੀਕਾ ਤੇ ਵੀਅਤਨਾਮ ਦੀ ਜੰਗ ਹੋਈ ਤੀ ਫੌਜੀਆਂ ਵਿਚਾਲੇ, ਉਹ ਬਾਈ ਉੱਨੀ ਸੌ ਪਚਵੰਜਾ ਤੋਂ ਲੈ ਕੇ, ਇੱਕ ਨਵੰਬਰ ਉੱਨੀ ਸੌ ਪਚਵੰਜਾ ਤੋਂ ਲੈ ਕੇ ਇਹ ਉੱਨੀ ਸੌ ਪਝੱਤਰ ਤੱਕ, ਮਤਲਬ ਕਿ ਵੀਹ ਸਾਲ ਇਹ ਪੂਰੀ ਜੰਗ ਚੱਲੀ, ਜਿਨ੍ਹਾਂ ਦੇ ਵਿੱਚ ਜਿਹੜੇ ਅਮਰੀਕਾ ਦੇ ਸੀਗੇ ਉਹਨਾਂ ਕੋਲ ਉਹਨਾਂ ਕੋਲ ਬਹੁਤ ਜ਼ਿਆਦਾ ਅਸਲਾ ਸੀਗਾ ਹੈ ਨਾ, ਔਰ ਜਿਹੜੇ ਇਹ ਵੀਅਤਨਾਮ ਵਾਲੇ ਸੀਗੇ ਇਹਨਾਂ ਕੋਲ ਕੁਛ ਨਹੀਂ ਸੀਗਾ। ਇਹ ਇੱਦਾਂ ਹੀ ਸੁਰੰਗਾਂ ਸੁਰੰਗਾਂ ਪੱਟ ਕੇ ਲੁਕ ਜਾਂਦੇ ਸੀ, ਇੱਕ ਇੱਕ ਕਰਕੇ ਮਤਲਬ ਉਹਨਾਂ ਦਾ ਸਮਾਨ ਖੋਹ ਲੈਂਦੇ ਸੀ, ਨਾਲੇ ਉਹਨਾਂ ਨੂੰ ਮਾਰਦੇ ਸੀਗੇ, ਠੀਕ ਹੈ। ਸੋ ਵੀਹ ਸਾਲ ਜੰਗ ਚੱਲਣ ਤੋਂ ਬਾਅਦ ਵੀਅਤਨਾਮ ਜਿੱਤ ਗਏ ਸੀ, ਮਤਲਬ ਕਿ ਇਹਨਾਂ ਨੂੰ ਉਹ ਹਰਾ ਨਹੀਂ ਸਕੇ ਹੈਗੇ, ਠੀਕ ਹੈ। ਹੁਣ ਇਹ ਟਨਲ ਆ ਇੱਕ ਇੱਥੇ, ਇਹਦੇ ਅੰਦਰ ਜਾਣ ਲੱਗੇ ਹਾਂ ਅਸੀਂ, ਠੀਕ ਹੈ। ਇੱਕ ਇੱਕ ਕਰਕੇ ਦਿਖਾਉਣੇ ਤੁਹਾਨੂੰ ਕਿਵੇਂ ਦਾ ਅੰਦਰੋਂ, ਠੀਕ ਹੈ। ਲੈ ਵੀ ਆਪਾਂ ਜਾਣ ਲੱਗੇ ਇਹਦੇ ਅੰਦਰ, ਫਲੈਸ਼ ਲਾ ਲਈ, ਦਿਖ ਹੀ ਨਹੀਂ ਰਿਹਾ। ਇਹ ਉਹ ਬੱਲੇ ਬੱਲੇ ਬੱਲੇ, ਤੇ ਕਸੂਤੀ ਫਸ ਗਏ ਵੈਸੇ। ਚਲੋ ਦੇਖਦੇ ਹਾਂ ਲੰਘਦੇ ਆ ਕਿ ਨਹੀਂ ਲੰਘਦੇ, ਸਾਰੇ ਹੀ ਆਉਣਗੇ। ਦੇਖੋ ਬਾਈ ਆ ਗਏ ਬਾਈ, ਉਹ ਤੇਰੀ ਆ ਦੇਖੋ ਬਾਈ, ਇਦਾਂ ਇੱਥੇ ਆ ਖੂਹ ਆ, ਇੱਥੇ ਖੂਹ ਹੁੰਦਾ ਸੀ ਪਾਣੀ ਪੂਣੀ ਪੀਣ ਵਾਸਤੇ, ਖੂਹ ਚੋਂ ਪਾਣੀ ਕੱਢ ਕੇ ਇੱਥੇ ਪਾਣੀ ਪੀਂਦੇ ਸੀਗੇ, ਠੀਕ ਆ। ਸੋ ਇੱਧਰ ਗੋਰਾ ਆ ਗਿਆ, ਸੋ ਚੱਲਦੇ ਆ ਅੱਗੇ ਹੋਰ ਅੱਗੇ। ਅਸੀਂ ਇਦਾਂ ਹੀ ਕਰਕੇ ਜਾਣਾ ਇੱਥੇ, ਇਦਾਂ ਹੀ ਕਰਕੇ ਜਾਣਾ। ਆ ਦੇਖੋ
ਇਹਨਾਂ ਨੇ ਬਲੌਕ ਕੀਤੀਆਂ ਹੋਈਆਂ ਨਾ।
ਚਲੋ ਵੀ ਚਲੋ ਚਲੋ ਚਲੋ, ਭੱਜ ਲਓ ਭੱਜ ਲਓ।
ਹੌਲੀ ਹੌਲੀ ਜਾਣਾ।
ਇੱਧਰ ਬੰਦ ਕਰਿਆ ਹੋਇਆ, ਇੱਧਰ ਜਾਣਾ ਆਪਾਂ ਨੇ।
ਬਈ ਜਿਹਨੂੰ ਵੀ ਕੋਈ ਸਾਹ ਦੀ ਪ੍ਰੋਬਲਮ ਹੋਵੇ ਜਾਂ ਬਲੌਕ ਕਰ ਰੱਖਾ ਹੈ।
ਆ ਜਿਹੜੀ ਸੁਰੰਗ ਦੇ ਅੰਦਰੋਂ ਅਸੀਂ ਲੰਘ ਕੇ ਆਏ ਨਾ, ਇਹ ਸੁਰੰਗਾਂ ਦੇ ਅੰਦਰ ਵੜ ਕੇ ਉਹ ਲੁਕਦੇ ਸੀਗੇ, ਅੰਦਰੋਂ ਅੰਦਰ ਹੀ ਲੰਘ ਕੇ ਸੋ, ਅ, ਅਮਰੀਕਾ ਦੇ ਸੋਲਜਰਾਂ ਨੂੰ ਉਹ ਮਾਰਦੇ ਸੀ, ਠੀਕ ਹੈ। ਸੋ ਇਹ ਜ- ਜਿਹੜੀ ਲੜਾਈ ਸੀਗੀ ਵੀਹ ਕੁ ਸਾਲ ਚੱਲੀ ਸੀ ਔਰ ਇਹਦੇ ਉੱਤੇ ਉਹਨਾਂ ਨੇ ਕਬਜ਼ਾ ਕਰਨਾ ਚਾਹਿਆ ਸੀਗਾ ਅਮਰੀਕਾ ਨੇ, ਪਰ ਉਹ ਕਬਜ਼ਾ ਨਹੀਂ ਕਰ ਸਕੇ, ਇਹ ਜਿੱਤ ਗਏ ਸੀਗੇ, ਠੀਕ ਹੈ। ਉਹਨਾਂ ਦੇ ਸਾਰੇ ਬੰਬ ਬੁੰਬ, ਆਪਣੇ ਰਫਲਾਂ ਵਗੈਰਾ, ਮਤਲਬ ਸਾਰਾ ਅਸਲਾ ਔਰ ਜਿਹੜੇ ਸਾਧਨ ਸੀਗੇ ਉਹਨਾਂ ਦੇ ਆਉਣ ਜਾਣ ਦੇ, ਸਾਰੇ ਇਹਨਾਂ ਨੇ ਇੱਥੇ ਜਮ੍ਹਾਂ ਕਰ ਲਏ ਸੀ ਇਹਨਾਂ ਦੇ, ਜਿੱਤ ਨਹੀਂ ਸਕੇ ਸੀਗੇ। ਮਤਲਬ ਕਿ ਵੀਅਤਨਾਮ ਦੇ ਸੋਲਜਰਾਂ ਨੇ ਕਮਾਲ ਕਰਤੀ, ਦੇਖ ਲਓ, ਬਿਨਾਂ ਕਿਸੇ ਗੰਨ ਤੋਂ, ਬਿਨਾਂ ਕਿਸੇ ਹਥਿਆਰ ਤੋਂ ਲੜਾਈ ਲੜ ਕੇ ਉਹ ਜਿੱਤੇ ਸੀ ਅਮਰੀਕਾ ਤੋਂ। ਥੋੜ੍ਹਾ ਥੋੜ੍ਹਾ ਜਿਹਾ ਉਹਨਾਂ ਨੂੰ ਸਾਥ ਮਿਲਿਆ ਹੋਇਆ ਸੀ ਰੂਸ ਕੰਟਰੀ ਦਾ, ਰਸ਼ੀਆ ਦਾ ਥੋੜ੍ਹਾ ਥੋੜ੍ਹਾ ਸਾਥ ਮਿਲਿਆ ਹੋਇਆ ਸੀ ਉਹਨਾਂ ਨੂੰ, ਸੋ ਤਾਂ ਕਰਕੇ ਆਹ ਦੇਖੋ ਸਾਰੇ ਇੱਦਾਂ ਬਾਹਰ ਨਿਕਲ ਰਹੇ ਨੇ ਇੱਥੋਂ ਆਹ ਸਾਰੇ। ਸੋ ਇੱਕ ਇੱਥੇ ਗਾਈਡ ਆ, ਉਹ ਸਾਰਾ ਕੁਝ ਦੱਸ ਰਿਹਾ। ਉਹ ਦੇਖੋ ਛੋਟੇ ਛੋਟੇ ਬੱਚੇ ਵੀ ਆ ਰਹੇ ਨੇ। ਆ ਜਾਓ ਆ ਜਾਓ ਆ ਜਾਓ ਆ ਜਾਓ ਬਈ। ਮਤਲਬ ਕਿ ਬਿਲਕੁਲ ਨੀਵਾਂ ਹੋ ਕੇ ਚੱਲਣਾ ਪੈਂਦਾ ਅੰਦਰੋਂ, ਠੀਕ ਆ। ਬਈ ਇਹ ਕਹਿ ਰਹੇ ਆ ਕਿ ਇੱਥੇ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਨਾ ਅੰਦਰ, ਜਦ ਰਸਤਾ ਆਪਾਂ ਹੁਣ ਅਸੀਂ ਲੰਘ ਕੇ ਆਏ ਹਾਂ, ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਤੀਆਂ, ਉਦੋਂ ਉਹ ਲਾਈਟਾਂ ਨਹੀਂ ਹੈਗੀਆਂ ਸੀਗੀਆਂ ਜਦੋਂ ਲੜਾਈ ਹੋ ਰਹੀ ਸੀ, ਬਿਲਕੁਲ ਹਨੇਰਾ ਸੀਗਾ। ਤੁਸੀਂ ਸੋਚੋ ਕਿੱਦਾਂ ਲੜੇ ਹੋਣਗੇ, ਕਿੱਦਾਂ ਖਾਣਾ ਖੁਣਾ ਖਾਂਦੇ ਹੋਣਗੇ ਬਣਾ ਕੇ। ਕੋਈ ਇੱਥੇ ਲਾਈਟ ਨਹੀਂ ਸੀ, ਕੁਛ ਨਹੀਂ ਸੀ, ਮਤਲਬ ਕਿ ਹੈ ਨਾ ਪਤਾ ਨਹੀਂ ਕਿੱਦਾਂ ਮਤਲਬ ਰਿਹਾ ਉਹਨਾਂ ਨੇ ਇੰਨਾ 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 ਟਾਈਮ ਇੱਥੇ ਕਿੱਦਾਂ ਲੜੀ। ਮਤਲਬ ਕਿ ਯਾਰ ਸਭ ਤੋਂ ਖਤਰਨਾਕ ਲੜਾਈ ਮੰਨੀ ਜਾਂਦੀ ਹੈ ਇਹ ਵੀਅਤਨਾਮ ਤੇ ਅਮਰੀਕਾ ਦੀ, ਠੀਕ ਹੈ। ਸੋ ਸੁਰੰਗਾਂ ਦੇਖ ਲਓ, ਸੁਰੰਗਾਂ ਦੇ ਅੰਦਰ ਰਹਿੰਦੇ ਸੀਗੇ। ਉਹ ਬੰਦਾ ਦੱਸ ਰਿਹਾ ਸਾਰੀ ਹਿਸਟਰੀ। ਸੋ ਜਿਹੜੀ ਇਹ ਦੱਸ ਰਿਹਾ ਬਾਈ ਕਿ ਇਹਦੀ ਜਿਹੜੀ ਸੁਰੰਗ ਦੀ ਅ, ਲੰਬਾਈ ਸੀਗੀ ਢਾਈ ਸੌ ਮੀਟਰ ਤੱਕ ਦੀ ਇਹ ਲੰਬਾਈ ਸੀ। ਢਾਈ ਸੌ ਮੀਟਰ ਕਿੰਨਾ ਜ਼ਿਆਦਾ ਹੁੰਦਾ, ਕਿੰਨਾ ਔਖਾ ਝੁੱਕ ਕੇ ਅੱਗੇ ਜਾਣਾ, ਸੋਲਜਰਾਂ ਨੂੰ ਮਾਰਨਾ, ਉਹਨਾਂ ਤੋਂ ਹਥਿਆਰ ਖੋਹਣੇ, ਕਿੰਨਾ ਜ਼ਿਆਦਾ ਔਖਾ ਸੀਗਾ, ਠੀਕ ਹੈ। ਬਾਕੀ ਜਿਹੜੇ ਇੱਥੋਂ ਦੇ ਵੀਅਤਨਾਮ ਦੇ ਸੋਲਜਰ ਸੀਗੇ, ਆਹ ਮੁੰਡਿਆਂ ਵਰਗੇ ਸੀ ਜਿਹੜੇ ਜਰਮਨੀ ਦੇ ਆ ਰਹੇ ਨੇ, ਇਦਾਂ ਦੇ ਸੁੱਕੇ ਸੁੱਕੇ ਜਿਹੇ, ਤਾਂ ਹੀ ਉਹ ਸੁਰੰਗਾਂ ਦੇ ਅੰਦਰੋਂ ਲੰਘਦੇ ਸੀਗੇ, ਠੀਕ ਆ। ਸੋ ਕਿ ਅਗਰ ਮੋਟੇ ਹੁੰਦੇ, ਇਹਨਾਂ ਵਰਗੇ ਹੁੰਦੇ ਮੋਟੇ, ਹੁਣ ਅਮਰੀਕਾ ਦੇ ਤਾਂ ਮੋਟੇ ਸੀਗੇ, ਅਗਰ ਉਹ ਵਿੱਚ ਪੈ ਅ- ਇੱਕ ਅੱਧਾ ਦੇ ਅੰਦਰ ਚੱਲ ਜਾਂਦਾ, ਉਹ ਫਸ ਜਾਂਦੇ। ਸੋ ਉਹ ਸੁੱਕੇ ਸੁੱਕੇ ਜਿਹੇ ਸੀਗੇ। ਔਰ ਆਹ ਜਿਹੜਾ ਦਿਖਾ ਰਿਹਾ ਸੀਗਾ ਬਾਈ, ਕਿਹੜਾ ਇਹ ਚੀਜ਼ ਆ ਨਾ, ਆਹ ਦੇਖੋ ਹੋਲ ਕਰੇ ਹੋਏ ਨੇ ਇਹਦੇ, ਆਹ ਜਿਹੜੇ ਗੋਲ ਗੋਲ ਜਿਹੇ ਨੇ, ਇੱਥੋਂ ਦੀ ਨਾ ਅੰਦਰ ਹਵਾ ਜਾਵੇ, ਮਤਲਬ ਸਾਹ ਸੂਹ ਲੈਣ ਵਾਸਤੇ ਹਵਾ ਜਾਂਦੀ ਸੀ। ਪਰ ਇਹ ਨਾ ਇਦਾਂ ਬਣਾ ਰੱਖਿਆ ਕਿ ਕੋਈ ਜਿੱਦਾਂ ਵੈਸੇ ਹੀ ਹੁੰਦਾ ਦਰਖਤਾਂ ਦੇ ਦਰੁਖਤਾਂ ਦੇ ਵਿੱਚ ਕੋਈ ਵੈਸੇ ਹੀ ਹੁੰਦਾ, ਮਤਲਬ ਇਹਦਾ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਇਹ ਸਪੈਸ਼ਲ ਇਹਨਾਂ ਨੇ ਹਵਾ ਲੈਣ ਵਾਸਤੇ ਕੀਤੇ ਹੋਏ ਨੇ। ਕਿੰਨਾ ਦਿਮਾਗ ਲਾਇਆ ਹੋਇਆ ਸੀ, ਦੇਖ ਲਓ।
One step down.
Slowly, slowly. You're gonna slowly.
Save me. Yes.
I am with you.
Yeah, one step down.
Take this one.
ਆਹ ਰੱਖ ਰੱਖੇ ਭਾਜੀ ਉੱਪਰ।
Take it.
Yeah, it's okay, it's okay, yeah.
Oh yeah, that's right. Can I?
ਰੱਖ ਦੋ, ਰੱਖ ਦੋ, ਰੱਖ ਦੋ।
Head go and turn right.
ਖੋਲੋ ਹੁਣ, ਖੋਲੋ, ਖੋਲ ਦੋ ਭਾਜੀ, ਖੋਲ ਦੋ।
Uh, who else?
One's doing it.
Oh my God.
ਸੋ ਬਾਈ ਇਦਾਂ ਦੇਖ ਲਓ, ਮਤਲਬ ਪਤਾ ਨਹੀਂ ਲੱਗਦਾ ਇਹਨਾਂ ਦਾ, ਪੱਤੇ ਪਏ ਨੇ ਹਨਾ, ਜਿਵੇਂ ਹੁਣ ਆਹ ਸਾਹਮਣੇ ਦੇਖ ਸਕਦੇ ਹੋ, ਪੱਤੇ ਉੱਪਰ ਰੱਖ ਦਿੰਦੇ ਸੀ, ਪਤਾ ਨਹੀਂ ਲੱਗਦਾ ਸੀ ਕਿਤੇ ਸੁਰੰਗ ਹੈਗੀ ਹੈ ਕਿ ਨਹੀਂ। ਇੱਥੇ ਇੱਥੋਂ ਹੀ ਵੜਦੇ ਸੀ ਉਹ, ਪਤਲੇ ਪਤਲੇ ਜਿਹੇ ਹੁੰਦੇ ਸੀ, ਜਿਵੇਂ ਕਿ ਆਹ ਫੌਜੀ ਖੜਾ, ਇਹਦੇ ਵਰਗੇ ਹੁੰਦੇ ਸੀ ਪਤਲੇ ਪਤਲੇ ਜੇ, ਤੇ ਅੰਦਰ ਚੱਲ ਜਾਂਦੇ ਸੀਗੇ।
ਆ ਮੈਂ ਪਾ ਰਿਹਾ ਤੁਹਾਡੇ ਇਹਦੇ ਚ।
ਉੱਪਰੋਂ ਆਹ ਰੱਖ ਲੈਂਦੇ ਸੀਗੇ ਤੇ ਉੱਪਰ ਪੱਤੇ ਪਾ ਦਿੰਦੇ ਸੀ। ਦੇਖ ਲਓ ਇਦਾਂ, ਮਤਲਬ ਕਿ ਆਹ ਦੇਖੋ ਆਹ ਵੀ ਬਾਈ ਆ ਰਿਹਾ। ਕਿੰਨੀਆਂ ਨੇ ਸੁਰੰਗਾਂ ਇੱਥੇ ਦੇਖੋ।
ਕਮਾਲ ਆ ਯਾਰ, ਇਹਦੇ ਅੰਦਰ ਵੜ ਕੇ ਲੜਦੇ ਸੀਗੇ ਸੋਲਜਰਾਂ ਨਾਲ, ਅਮਰੀਕਾ ਦੇ ਸੋਲਜਰਾਂ ਨਾਲ। ਕਮਾਲ ਕਰਤੀ ਬਾਈ। ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤਾਂ ਨਹੀਂ, ਸਾਨੂੰ ਨਹੀਂ ਪਤਾ ਹੈਗਾ, ਕਿੱਥੇ ਮਰਜ਼ੀ ਹੱਥ ਮਾਰ ਲਓ, ਇੱਕ ਨਾ ਇੱਕ ਨਿਕਲਿਆ ਹੋਈ ਸੁਰੰਗ ਜੀ ਇਹ। ਆ ਦੇਖ ਸਕਦੇ ਹੋ, ਦੇਖੋ ਆਹ ਕਿੰਨੀ ਵਧੀਆ ਚੀਜ਼ ਸੀਗੀ। ਆ ਦੇਖੋ, ਮਤਲਬ ਮੰਨ ਲਓ ਇੱਧਰੋਂ ਕੋਈ ਬੰਦਾ ਆ ਰਿਹਾ, ਹੁਣ ਤਾਂ ਨਹੀਂ ਇਹ ਪਤਾ ਲੱਗ ਗਿਆ ਨਾ, ਪਤਾ ਲੱਗ ਰਿਹਾ ਕਿ ਇੱਥੇ ਕੁਛ ਹੈਗਾ। ਪਹਿਲਾਂ ਜਮਾਂ ਨਹੀਂ ਪਤਾ ਲੱਗਦਾ ਸੀਗਾ। ਬੰਦਾ ਆਉਂਦਾ ਸੀਗਾ ਤੇ ਇਹਦੇ ਇੱਥੋਂ ਲੰਘਦਾ ਸੀ ਇਹ। ਹੁਣ ਇਹ ਇਦਾਂ ਸੀ, ਮਤਲਬ ਇਹ ਇਦਾਂ ਸੀ, ਇਦਾਂ ਇਦਾਂ ਸੀ, ਇਦਾਂ, ਤੇ ਬੰਦਾ ਆਉਂਦਾ ਸੀ, ਇਹ ਬੰਦੇ ਨੂੰ ਵਿੱਚ ਲੈ ਜਾਂਦੀ ਸੀਗੀ, ਠੀਕ ਆ। ਵਿੱਚ ਲਿਜਾ ਕੇ ਬੰਦੇ ਨੂੰ ਉਹਨਾਂ ਉੱਪਰ ਡਿੱਗਦਾ ਸੀ ਬੰਦਾ ਸਿੱਧਾ ਤੇ ਬੰਦਾ ਖਤਮ, ਠੀਕ ਹੈ। ਇਦਾਂ ਦੀਆਂ ਬਹੁਤ ਸਾਰੀਆਂ ਨੇ ਇੱਥੇ, ਸਾਰੇ ਦੇਖਣ ਆਉਂਦੇ ਨੇ। ਹੁਣ ਤਾਂ ਪਤਾ ਲੱਗ ਰਿਹਾ ਨਾ ਬਣਾ ਰੱਖਿਆ, ਉਦਾਂ ਮਤਲਬ ਪਤਾ ਨਹੀਂ ਲੱਗਦਾ ਸੀਗਾ। ਸਾਰੇ ਪੱਤੇ ਹੁੰਦੇ ਸੀ ਇੱਥੇ, ਪਤਾ ਨਹੀਂ ਸੀ ਕਿ ਇੱਥੇ ਹੈ ਕੀ ਆ। ਬੰਦਾ ਆਉਂਦਾ ਸੀਗਾ ਕੋਈ ਅਮਰੀਕਾ ਦਾ, ਸਿੱਧਾ ਇਹਦੇ ਅੰਦਰ ਜਾਂਦਾ ਸੀਗਾ, ਸਿੱਧਾ ਖਤਮ ਉਹਦੇ ਵਿੱਚ ਲੱਗ ਕੇ। ਦੇਖੋ, ਸੋ ਬਈ ਉਹਦੇ ਬਾਅਦ ਮੈਂ ਆਇਆ ਸੀਗਾ, ਦੇਖੋ ਉਹ ਬਾਈ ਦੱਸ ਕੇ ਗਿਆ ਜਿਹੜਾ ਗਾਈਡ ਸੀਗਾ, ਅਗਰ ਕਿਸੇ ਕੋਈ ਜ਼ਖਮੀ ਹੋ ਜਾਂਦਾ ਸੀਗਾ, ਉਹਨੂੰ ਲੈ ਕੇ ਜਾਂਦੇ ਸੀ ਨਾ ਮੱਲਮ ਪੱਟੀ ਕਰਨ ਵਾਸਤੇ, ਤਾਂ ਇਹਨਾਂ ਆ ਦੇਖੋ ਇਹਨਾਂ ਚੱਪਲਾਂ ਪਾਉਂਦੇ ਸੀ। ਇਹ ਸੈਂਡਲ ਨੇ ਜਿਹੜੇ ਰਬੜ ਦੇ ਹੁੰਦੇ ਸੀਗੇ, ਕਿ ਤਾਂ ਕਿ ਕਿਸੇ ਨੂੰ ਹੋਰ ਨੂੰ ਪਤਾ ਨਾ ਲੱਗੇ ਅਸੀਂ ਕੋਈ ਆਦਮੀ ਲੈ ਕੇ ਜਾ ਰਹੇ ਹਾਂ, ਠੀਕ ਆ। ਦੇਖੋ ਇਦਾਂ ਇਦਾਂ ਲਟਾ ਕੇ ਇਦਾਂ ਲੈ ਜਾਂਦੇ ਸੀਗੇ। ਆ ਦੇਖੋ ਹੁਣ ਇਹ ਜ਼ਖਮੀ ਆ, ਇਹ ਬੰਦਾ ਜ਼ਖਮੀ ਆ, ਹੁਣ ਇਹਨੂੰ ਦੋ ਬੰਦੇ ਲੈ ਕੇ ਜਾ ਰਹੇ ਨੇ। ਔਰ ਜਿਵੇਂ ਹੁਣ ਆਹ ਆ ਚੱਪਲਾਂ ਇਹਦੀਆਂ, ਇਹ ਰਬੜ ਦੀਆਂ ਹੁੰਦੀਆਂ ਸੀ ਕਿ ਪਤਾ ਨਾ ਲੱਗੇ, ਖੜਕਾ ਨਾ ਹੋਵੇ, ਇਦਾਂ ਲੈ ਕੇ ਜਾਂਦੇ ਸੀ, ਦੇਖ ਲਓ। ਸੋ ਬਾਈ ਮੈਂ ਪਤਾ ਕੀਤਾ ਸੀਗਾ, ਜਿਹੜੀ ਇਹ ਕੰਟਰੀ ਆ ਨਾ ਵੀਅਤਨਾਮ ਕੰਟਰੀ, ਸਿਰਫ ਇਹੀ ਇੱਕ ਦੇਸ਼ ਹੈ ਇੱਦਾਂ ਦਾ ਜਿਹਨੇ ਆਪਣੇ ਉੱਪਰ ਅਮਰੀ- ਕਿਸੇ ਵੀ ਕੰਟਰੀ ਤੋਂ ਅ, ਕਬਜ਼ਾ ਨਹੀਂ ਹੋਣ ਦਿੱਤਾ ਹੈਗਾ, ਹਨਾ। ਕਿੰਨੀਆਂ ਕੰਟਰੀਆਂ ਨੇ, ਕਿਸ ਕਿੰਨੀਆਂ ਕੰਟਰੀਆਂ ਦੇ ਉੱਪਰ ਕਬਜ਼ਾ ਕਰ ਰੱਖਿਆ, ਜ਼ਿਆਦਾ ਤਾਂ ਅਮਰੀਕਾ ਹੀ ਕਰਦੀ ਆ ਸਾਰਿਆਂ ਦੇ ਉੱਪਰ, ਪਰ ਅਮਰੀਕਾ ਇਹਨਾਂ ਉੱਪਰ ਵੀ ਕਰਨਾ ਚਾਹੁੰਦਾ ਸੀ ਕਬਜ਼ਾ, ਪਰ ਇਹਨਾਂ ਨੇ ਇੱਦਾਂ ਦਿਮਾਗ ਲਗਾਇਆ, ਬਿਨਾਂ ਹਥਿਆਰ ਤੋਂ ਵੀ ਲੜੇ ਉਹਨਾਂ ਨਾਲ, ਸੁਰੰਗਾਂ ਪੱਟ ਪੱਟ ਕੇ। ਕਿੰਨਾ ਜ਼ਿਆਦਾ ਦਿਮਾਗ ਸੀ ਇਹਨਾਂ ਦਾ। ਸੋ ਇਹਨਾਂ ਨੇ ਆਪਣੇ ਕਬਜ਼ਾ ਨਹੀਂ ਹੋਣ ਦਿੱਤਾ, ਸੋ ਇਹਨਾਂ ਦੀ ਜਿੱਤ ਹੋਈ ਸੀ, ਠੀਕ ਆ। ਸੋ ਬਾਈ ਅਮਰੀਕਾ ਵਾਲੇ ਇੰਨੇ ਖਤਰਨਾਕ ਸੋਲਜਰ ਸੀਗੇ, ਮੈਨੂੰ ਪਤਾ ਲੱਗਿਆ ਹੁਣੀ ਹੁਣੀ ਕਿ ਉਹ ਜਿਹੜੇ ਸੋਲਜਰ ਉੱਪਰੋਂ ਆਉਂਦੇ ਸੀ ਨਾ ਹਵਾਈ ਕ- ਹਵਾਈ ਜਹਾਜ਼ਾਂ 'ਚ ਜਾਂ ਸ- ਹੈਲੀਕਾਪਟਰਾਂ ਵਿੱਚ, ਉਹ ਕੀ ਕਰਦੇ ਸੀ ਨਾ, ਪੂਰੇ ਜਿੱਦਾਂ ਹੁਣ ਇਹ ਇਲਾਕੇ 'ਤੇ ਕਬਜ਼ਾ ਕਰਨਾ, ਇਹ ਪੂਰੇ ਇਲਾਕੇ ਦੇ ਉੱਪਰ ਨਾ ਉਹ ਅ, ਅ, ਜ਼ਹਿਰ ਸਿੱਟ ਕੇ ਦਿੰਦੇ ਸੀਗੇ ਉੱਪਰੋਂ ਹੀ ਪੂਰੇ ਇਲਾਕੇ 'ਤੇ, ਤੇ ਉੱਪਰ ਸਭ ਕੁਝ ਖਾਣ ਪੀਣ ਕੁਛ ਨਹੀਂ ਖਾ ਸਕਦਾ ਸੀਗਾ, ਫਿਰ ਕੋਈ ਫਿਰ ਉੱਪਰ ਕੋਈ ਵੀ ਖਾਣ ਪੀਣ ਨੂੰ ਕੁਛ ਨਹੀਂ ਮਿਲਦਾ ਸੀਗਾ। ਤੇ ਇਹਨਾਂ ਨੇ ਜਿਹੜੇ ਅੰਦਰ ਇਹ ਸੁਰੰਗਾਂ ਬਣਾਈਆਂ ਹੋਈਆਂ ਸੀ, ਇਹਦੇ ਅੰਦਰ ਹੀ ਜਿਹੜੇ ਉਹ ਤੁਹਾਨੂੰ ਦਿਖਾਏ ਸੀ ਨਾ ਹੋਲ ਬਣੇ ਹੋਏ ਨੇ ਬਾਹਰ, ਉਹ ਗੋਲੀਆਂ ਕੱਢੀਆਂ ਹੋਈਆਂ ਨੇ ਅ, ਹਵਾ ਵਾਸਤੇ, ਤੇ ਉਹਨਾਂ ਤੇ ਫਿਲਟਰ ਕਰ ਕਰਕੇ ਅੰਦਰ ਹੀ ਪਾਣੀ ਉਹਨਾਂ ਨੇ ਅੰਦਰੋਂ ਹੀ ਪਾਣੀ ਕੱਢ ਲਿਆ ਤੇ ਅੰਦਰ ਹੀ ਆਪਣਾ ਖਾਣਾ ਪੀਣਾ ਬਣਾਉਣਾ ਸ਼ੁਰੂ ਕਰਤਾ ਸੀਗਾ। ਦੇਖ ਲਓ ਉੱਪਰ ਸਾਰੀ ਜਗ੍ਹਾ ਤੇ ਉਹਨਾਂ ਨੇ ਜ਼ਹਿਰ ਫੈਲਾ ਦਿੱਤੀ ਸੀ ਕਿ ਕੋਈ ਵੀ ਪਾਣੀ ਪੀਏਗਾ ਬਾਹਰ ਦਾ, ਕੁਝ ਖਾਏਗਾ ਤੇ ਉਹ ਉੱਥੇ ਹੀ ਖਤਮ। ਸਾਰੇ ਆ ਗੋਰੇ ਨਾ ਅੰਦਰੋਂ ਆਏ ਨੇ ਸੁਰੰਗਾਂ ਦੇ ਵਿੱਚੋਂ ਲੰਘ ਲੰਘ ਕੇ। ਦੇਖੋ ਕਿੱਦਾਂ ਗਰਮੀ ਗਰਮੀ ਹੋਏ ਪਏ ਨੇ, ਲਾਲ ਹੋਏ ਪਏ ਨੇ। ਆ ਬਾਈ ਦੇਖੋ ਬੋਡੀ ਬਿਲਡਰ ਜਿਹਾ ਕਿਵੇਂ ਲਾਲ ਹੋਏ ਪਏ ਨੇ। ਉਹ ਅੰਕਲ ਖੜੇ ਨੇ ਉਧਰ, ਉਹ ਵੀ ਲਾਲ ਹੋਏ ਪਏ ਨੇ। ਆਹ ਬਚ ਗਿਆ ਇੱਕ, ਆਹ ਥੋੜ੍ਹਾ ਜਿਹਾ ਲਾਲ ਹੋਇਆ ਹੋਇਆ। ਅੰਦਰੋਂ ਆਏ ਨੇ, ਅੰਦਰੋਂ ਅੰਦਰ ਹੀ ਆਏ ਨੇ। ਸੋ ਬਾਈ ਇੱਥੇ ਅਸੀਂ ਆ ਗਏ ਸੀ, ਸਾਰਾ ਕੁਝ ਦੇਖ ਲਿਆ। ਇਹਨਾਂ ਨੇ ਹੁਣ ਸਾਨੂੰ ਆਹ ਪਲੇਟ 'ਚ ਨਾ ਆਹ ਪਾ ਕੇ ਦਿੱਤੇ ਨੇ ਆਲੂਆਂ ਵਰਗੀਆਂ, ਜਿਵੇਂ ਸ਼ਕਰਕੰਦੀ ਹੁੰਦੀ ਆ, ਥੋੜ੍ਹਾ ਜਿਹਾ ਹਾਰਡ ਆ ਸ਼ਕਰਕੰਦੀ ਨਾਲੋਂ, ਬਾਹਲੀ ਪੋਲੀ ਜਿਹੀ ਹੁੰਦੀ ਆ ਉਹ। ਤੇ ਆਹ ਨਾਲ ਵਾਸਤੇ ਜਿਵੇਂ ਨਮਕ ਵਗੈਰਾ ਨਾਲ ਲਾ ਕੇ ਖਾਣ ਵਾਸਤੇ ਦਿੱਤੇ ਨੇ। ਸਾਡਾ ਤਾਂ ਗਰੁੱਪ ਬੈਠਾ ਬਾਈ, ਦੋ ਹਜੇ ਜਰਮਨੀ ਨੇ, ਉਹ ਬੰਗਲੌਰ ਤੋਂ ਆ ਭਾਜੀ, ਤੇ ਆ ਭਾਜੀ ਦਿੱਲੀ ਤੋਂ। ਸੋ ਆਪਾਂ ਹੈਗੇ ਆ ਪੰਜਾਬ ਤੋਂ, ਖਾ ਰਹੇ ਆ ਆਪਾਂ, ਪਹਿਲੀ ਵਾਰ ਖਾ ਰਹੇ ਆ, ਪਤਾ ਨਹੀਂ ਕੀ ਆ ਇਹ, ਪਰ ਸਵਾਦ ਆ।
ਵਧੀਆ। ਇਹ ਤੁਹਾਨੂੰ ਇੱਥੇ ਫ੍ਰੀ ਮਿਲੂਗਾ, ਠੀਕ ਆ। ਪਾਣੀ ਪੂਣੀ ਲੈਣਾ, ਕੋਲਡ ਡਰਿੰਕ ਲੈਣੀ ਆ, ਉਹ ਪੈਸਾ ਨਹੀਂ ਮਿਲੂ ਤੁਹਾਨੂੰ ਉੱਥੋਂ, ਠੀਕ ਹੈ। ਬਈ ਜੋ ਅਸੀਂ ਇਹ ਖਾ ਰਹੇ ਹਾਂ ਨਾ, ਇਹ ਆਹ ਚੀਜ਼ ਖਾ ਰਹੇ ਹਾਂ ਅਸੀਂ, ਆਹ ਦੇਖੋ, ਆਹ ਖਾ ਰਹੇ ਹਾਂ ਅਸੀਂ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਪਰ ਸਵਾਦ ਆ। ਆਹ ਸੀ ਕਿ ਅਸੀਂ ਬਈ ਇੱਕ ਆਹ ਬੋਤਲ ਲੈਤੀ ਇੱਥੋਂ ਬਾਹਰੋਂ। ਅਸੀਂ ਉਦੋਂ ਬੱਸ ਸਟੈਂਡ ਚੋਂ ਲਈ ਸੀ ਇਹ ਦਸ ਰੁਪਏ ਦੀ, ਦਸ ਹਜ਼ਾਰ ਦੀ, ਤੇ ਇੱਥੋਂ ਲਈ ਆ ਹੁਣ ਅਸੀਂ ਨੇ ਇਹ ਪੰਦਰਾਂ ਹਜ਼ਾਰ ਰੁਪਏ ਦੀ, ਪੰਜ ਹਜ਼ਾਰ ਰੁਪਏ ਦੀ ਮਹਿੰਗਾ ਮਿਲਿਆ ਇੱਥੇ ਸਾਨੂੰ ਪਾਣੀ ਇਹ, ਠੀਕ ਆ। ਸੋ ਆਹ ਦੇਖੋ ਬਾਈ, ਇਦਾਂ ਹੁੰਦੀ ਸੀ ਇੱਥੇ ਸੁਰੰਗਾਂ ਪੱਟੀਆਂ ਹੋਈਆਂ। ਇਹ ਹੁਣ ਦਿਖ ਰਹੀਆਂ ਨੇ ਆਪਾਂ ਨੂੰ ਇੱਥੇ। ਇਹ ਤਾਂ ਹੁਣ ਉੱਪਰ ਆ ਸਾਰਾ ਜਚਾਤ ਇਹਨਾਂ ਨੇ। ਪਹਿਲਾਂ ਇਹ ਬਿਲਕੁਲ ਇਦਾਂ ਸੀ, ਜਿੱਦਾਂ ਪੱਤੇ ਨੇ ਨਾ ਉਦਾਂ ਸੀ, ਇਹ ਪਤਾ ਨਹੀਂ ਲੱਗਦਾ ਸੀ। ਜਦੋਂ ਹੀ ਬੰਦਾ ਆਉਂਦਾ ਸੀਗਾ, ਆਹ ਦੇਖੋ, ਇਦਾਂ ਬੰਦਾ ਆਉਂਦਾ ਸੀ, ਇਹਦੇ ਵਿੱਚ ਫਸ ਜਾਂਦਾ ਸੀ, ਇਦਾਂ ਇਹਦੇ ਵਿੱਚ ਡਿੱਗ ਜਾਂਦਾ ਸੀ ਫਸ ਕੇ, ਫਿਰ ਉਹ ਅੰਦਰ ਜਾ ਕੇ ਖਤਮ ਹੋ ਜਾਂਦਾ ਸੀਗਾ। ਹੁਣ ਜਿਵੇਂ ਆਹ ਨੇ, ਆ ਦੇਖੋ, ਇਹ ਇਦਾਂ ਮਤਲਬ ਸਾਰੇ ਇਦਾਂ ਹੀ ਬਣੇ ਹੋਏ ਨੇ, ਠੀਕ ਆ। ਕੋਈ ਵੀ ਆਉਂਦਾ ਸੀ, ਢੱਕਣ ਜਾਂ ਥੱਲੇ ਡਿੱਗ ਜਾਂਦਾ ਸੀਗਾ ਤੇ ਇਹਨਾਂ ਵਿੱਚੋਂ ਇਹ ਝੰਜੋੜ ਕੇ ਰੱਖ ਦਿੰਦੇ ਨੇ ਬੰਦੇ ਨੂੰ, ਮਤਲਬ ਕਿ ਦੋਵਾਂ ਸਾਈਡਾਂ ਤੋਂ ਐਂ ਫਸ ਜਾਂਦਾ ਸੀ ਬੰਦਾ। ਆ ਦੇਖੋ, ਆ ਵੀ ਫਸਿਆ ਹੋਇਆ। ਇਹ ਇਦਾਂ ਫਸ ਜਾਂਦੇ ਸੀ ਬੰਦੇ ਇੱਥੋਂ, ਜਿੱਦਾਂ ਹੀ ਇਹ ਆਉਂ- ਵਿੱਚ ਡਿੱਗਦੇ ਸੀ ਬੰਦੇ, ਖਤਮ ਹੋ ਜਾਂਦੇ ਸੀ ਮਤਲਬ ਕਿ, ਠੀਕ ਆ। ਜਿੱਦਾਂ ਹੁਣ ਆ ਅੱਗੇ ਆ, ਸਾਰੇ ਇਦਾਂ ਹੀ ਨੇ ਇਹ। ਤੇ ਕਾਫੀ ਜਗ੍ਹਾ ਨੇ, ਪਰ ਇਹ ਦਿਖਾਉਣ ਵਾਸਤੇ ਸਾਨੂੰ ਹੁਣ ਮੋਡੀਫਾਈ ਜਿਹੀ ਕਰ ਰੱਖੀਆਂ ਨੇ ਇਹਨਾਂ ਨੇ ਕਿ ਸੋਹਣਾ ਲੱਗੇ ਹਨਾ। ਪਰ ਇਹ ਇਦਾਂ ਸੀ, ਬਿਲਕੁਲ ਪਤਾ ਹੀ ਨਹੀਂ ਲੱਗਦਾ ਸੀ ਕਿ ਕਿੱਥੇ ਕੀ ਆ। ਅਮਰੀਕਾ ਦੇ ਬੰਦੇ ਇੱਥੇ ਆਉਂਦੇ ਸੀ, ਇਦਾਂ ਵਿੱਚ ਫਸ ਜਾਂਦੇ ਸੀਗੇ ਤੇ ਖਤਮ ਹੋ ਜਾਂਦੇ ਸੀਗੇ। ਸੋ ਲੋ ਜੀ ਦੋਸਤੋ ਮਿੱਤਰੋ, ਆਪਾਂ ਆ ਗਏ ਹਾਂ ਬਾਹਰ। ਚੂਚੀ ਟਨਲ ਦੇਖ ਕੇ ਪੂਰਾ ਮਜ਼ਾ ਆਇਆ ਬਾਈ। ਹਿਸਟਰੀ ਜਿੰਨੀ ਕਿ ਮੈਨੂੰ ਪਤਾ ਲੱਗੀ, ਮੈਂ ਤੁਹਾਨੂੰ ਦੱਸਦਾ ਰਿਹਾ। ਔਰ ਵੀਡੀਓ ਕਿਵੇਂ ਲੱਗੀ ਦੱਸਿਓ ਕਮੈਂਟ ਕਰਕੇ। ਸੋ ਮਿਲਾਂਗੇ ਹੁਣ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।